ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਪੁਲਿਸ ਅਤੇ ਟ੍ਰੈਫਿਕ ਪੁਲਿਸ ਨੂੰ ਲੈ ਕੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਨੈਸ਼ਨਲ ਸੇਫਟੀ ਵੀਕ ਮਨਾਇਆ ਗਿਆ। ਇਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਵੀ ਭਾਗ ਲਿਆ ਅਤੇ ਲੋਕਾਂ ਨੂੰ ਜਾਗਰਤ ਕਰਦੇ ਨਜ਼ਰ ਆਏ ਤੇ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਜਿਹੜੇ ਕਿ ਸੜਕ ਸੁਰੱਖਿਆ ਨੂੰ ਲੈ ਕੇ ਰੂਲ ਫੋਲੋ ਕਰ ਰਹੇ ਆ, ਉਹਨਾਂ ਨੂੰ ਗੁਲਾਬ ਦਿੰਦੇ ਵੀ ਨਜ਼ਰ ਆਏ ਅਤੇ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ ਆਪਣੀ ਸੁਰੱਖਿਆ ਦੇ ਲਈ ਹੈਲਮਟ ਪਾਉਣਾ ਜ਼ਰੂਰੀ ਹੈ ਅਤੇ ਜਿਹੜੇ ਇਸ ਦੇ ਰੂਲ ਫੋਲੋ ਨਹੀਂ ਕਰ ਰਹੇ ਸੀ, ਉਹਨਾਂ ਨੂੰ ਹੈਲਮਟ ਵੀ ਦਿੱਤੇ ਗਏ ਅਤੇ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਇਹ ਵੀ ਲੋਕਾਂ ਨੂੰ ਕਿਹਾ ਗਿਆ ਕਿ ਜਿਹੜੇ ਰੂਲ ਫੋਲੋ ਨਹੀਂ ਕਰਨਗੇ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਜਾਣਗੇ ਅਤੇ ਈ ਰਿਕਸ਼ਾ ਦੇ ਉੱਤੇ ਵੀ ਰਿਫਲੈਕਟਰ ਲਗਾਏ ਗਏ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ।
It is a really a pleasure and honor to ma'am. Educate. ਹਾਂਜੀ। No, it's a, we have got a play school. It's not a but it's a school. We are a
ਜੀ, ਸਾਡਾ ਬਠਿੰਡਾ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਰੋਡ ਸੇਫਟੀ ਵੀਕ ਹੁੰਦਾ ਹੈ, ਉਹਦੇ ਤਹਿਤ ਬਠਿੰਡਾ ਪੁਲਿਸ ਨੇ, ਸਪੈਸ਼ਲੀ ਸਾਡੀ ਟ੍ਰੈਫਿਕ ਪੁਲਿਸ ਨੇ ਅੱਜ ਇੱਕ ਅ, ਇੱਥੇ ਇਨੀਸ਼ੀਏਟਿਵ ਕੀਤਾ ਹੈ, ਜਿੱਥੇ ਇੱਕ ਤਾਂ ਬਚਪਨ ਸਕੂਲ ਹੈ ਜਿਹੜਾ ਛੋਟੇ ਬੱਚਿਆਂ ਦਾ ਕਿੰਡਰਗਾਰਟਨ, ਉਹਨਾਂ ਦੇ ਬੱਚਿਆਂ ਨੇ ਇੱਕ ਸਕਿਟ ਦਿਖਾਇਆ ਜਿਹਦੇ 'ਚ ਵੱਖਰੇ ਵੱਖਰੇ ਟ੍ਰੈਫਿਕ ਦੇ ਨਿਯਮ ਦੱਸੇ ਕਿ ਅਡਲਟਸ ਨੂੰ ਫੋਲੋ ਕਰਨੇ ਚਾਹੀਦੇ ਆ। ਉਸ ਤੋਂ ਇਲਾਵਾ ਅਸੀਂ ਇੱਥੇ ਜਿਹੜੇ ਇੱਥੋਂ ਦੇ ਰਾਹਗੀਰ ਜਾ ਰਹੇ ਹੈ ਟੂ ਵੀਲਰ ਤੇ ਵਿਦਆਊਟ ਹੈਲਮਟ, ਉਹਨਾਂ ਨੂੰ ਅਸੀਂ ਹੈਲਮਟਸ ਦੇ ਰਹੇ ਹਾਂ। ਇ- ਇੱਥੇ ਇੱਕ ਥ੍ਰੀ ਵੀਲਰ ਤੇ ਅਸੀਂ ਰਿਫਲੈਕਟਰ ਸਟ੍ਰਿਪਸ ਲਗਾਈਆਂ ਜਿਹੜੀ ਰਾਤ ਨੂੰ ਬੜੀ ਯੂਜ਼ਫੁਲ ਰਹਿੰਦੀਆਂ, ਤੇ ਨਾਲ ਨਾਲ ਜਿਹੜੇ traffic citizens traffic rules follow ਕਰਦੇ ਸਾਨੂੰ ਨਜ਼ਰ ਆਣਗੇ, ਅਸੀਂ ਉਹਨਾਂ ਨੂੰ ਗੁਲਾਬ ਦੇਵਾਂਗੇ ਜਸਟ ਐਜ਼ ਅ ਜੈਸਚਰ ਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਹੋ। ਬਟ ਅੱਗੇ ਜਾ ਕੇ ਜਿਹੜੇ ਨਹੀਂ ਲਗਾਉਂਦੇ ਹੈਲਮਟ, ਉਹਨਾਂ ਨੂੰ ਅਸੀਂ ਜ਼ਰੂਰ ਚਲਾਨ ਕਰਾਂਗੇ।
ਮੈਮ, ਐਕਚੁਅਲੀ ਪ੍ਰੋਬਲਮ ਐਜੂਕੇਸ਼ਨ ਦੀ ਹੈ, ਪੁਲਿਸ ਐਜੂਕੇਟ ਕਿਉਂ ਨਹੀਂ ਕਰਦੀ ਹੈਗੀ ਸਟੂਡੈਂਟ- ਸਾਰੇ ਲੋਕਾਂ ਨੂੰ?
ਦੇਖੋ ਜੀ, ਸਾਡੇ ਡੈਫੀਨਿਟਲੀ ਹਰ ਜ਼ਿਲ੍ਹੇ 'ਚ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੁੰਦਾ ਹੈ ਜਿਹਦੇ 'ਚ ਸਾਡਾ ਵੀ ਮੁਲਾਜ਼ਮ ਹੈ, ਉਹ ਡੇਲੀ ਬੇਸ ਤੇ ਐਜੂਕੇਟ ਕਰਦੇ ਆ, but it is a mass drive, ਮਤਲਬ we also don't have so much time ਕਿ ਅਸੀਂ ਸਾਰੇ ਟਾਈਮ ਐਜੂਕੇਟ ਕਰੀਏ, ਤਾਂ ਸਾਨੂੰ ਨਾਲ ਨਾਲ ਐਨਫੋਰਸ ਵੀ ਕਰਨਾ ਪੈਂਦਾ ਹੈ।
ਇੰਫੋਰਸ ਇੰਸਟੈਡ ਆਫ ਚਲਾਨ ਕੱਟਣ ਦੇ ਬਦਲੇ ਜੇ ਤੁਸੀਂ ਐਜੂਕੇਸ਼ਨ ਵੱਲ ਕਿਸੇ ਲਗਾਓ।
ਉਹ ਜੀ ਅਸੀਂ ਪੈਰਲਲੀ ਕਰਦੇ ਆ ਐਜੂਕੇਟ, ਅੱਜ ਐਜੂਕੇਟ ਹੀ ਕਰ ਰਹੇ ਕਿਉਂਕਿ ਅੱਜ ਜਿਹੜੇ ਵਿਦਆਊਟ ਹੈਲਮਟ ਸੀਗੇ, ਅਸੀਂ ਉਹਨਾਂ ਨੂੰ ਚਲਾਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਹੈਲਮਟ ਹੀ ਦਿੱਤੇ ਆ।
ਚਲਾਨ ਕਰਨ ਦੀ ਜੀ ਹੈਲਮਟ ਪਰਮਾਨੈਂਟ ਦੇ ਕੋਲ ਨਾਲ ਰੱਖ ਲਏ ਜਾਣ ਤਾਂ ਹਰ ਬੰਦੇ ਨੂੰ ਸੇਲ ਧੱਕੇ ਨਾਲ ਸੇਲ ਕੀਤਾ ਜਾਵੇ।
ਦੇਖੋ ਜੀ, at the end of the day we are an enforcement uh, organization, we are not into consumer.
ਹਾਂ, ਠੀਕ ਹੈ, ਪਰ ਉਹ ਜੇ ਆਪਾਂ ਧੱਕੇ ਨਾਲ ਕਿਸੇ ਨੂੰ ਸੇਲ ਕਰਾਂਗੇ ਤਾਂ ਇੱਕ ਬੰਦਾ ਕਿੰਨੇ ਹੈਲਮਟ ਘਰੇ ਇਕੱਠੇ ਕਰ ਲੂਗਾ? ਮਜਬੂਰੀ ਬਸ ਲਾਉਣੇ ਹੀ ਪੈਣਗੇ ਉਹਨੂੰ।
ਦੇਖੋ ਜੀ, ਆਈ ਵੁੱਡ ਆਲਵੇਜ਼ ਸੇ ਕਿ ਆਪਣੀ ਜਾਨ ਹੈ ਤਾਂ ਜਹਾਨ ਹੈ। ਜਦੋਂ ਤੁਹਾਡੀ ਹੈਡਿੰਗ ਤੁਸੀਂ ਡੇਲੀ ਬੇਸ ਤੇ ਦੇਖਦੇ ਹੋ ਕਿੰਨੇ ਐਕਸੀਡੈਂਟਸ 'ਚ people are losing their lives। ਜੇ ਆਪਣੀ ਧਿਆਨ ਨਾਲ ਫੋਲੋ ਕਰਕੇ ਕਿੰਨੇ ਦਾ ਆ ਜਾਂਦਾ ਹੈਲਮਟ? ਤਿੰਨ ਸੌ ਚਾਰ ਸੌ ਦਾ ਆਉਂਦਾ ਹੋਏਗਾ। ਜੇ ਉਹ ਲਗਾ ਕੇ ਤੁਸੀਂ ਆਪਣੀ ਲਾਈਫ ਪਹਿਲਾਂ ਸੇਵ ਕਰੋ, I think that is the biggest message.
ਤੇ ਇਹ ਰੋਡ ਸੇਫਟੀ ਦੀ ਆਪਾਂ ਜੋ ਗੱਲ ਕਰਦੇ ਹਾਂ, ਇਕੱਲੇ ਟ੍ਰੈਫਿਕ ਰੂਲਸ ਉੱਤੇ ਗੱਲ ਨਹੀਂ ਹੁੰਦੀ, ਗੱਲ ਇਹ ਵੀ ਆ ਜਾਂਦੀ ਕਿ ਸੜਕਾਂ ਦੀ ਕੰਡੀਸ਼ਨ ਕੀ ਹੈ। ਸੜਕਾਂ ਦੀ ਕੰਡੀਸ਼ਨ ਇੰਨੀ ਮਾੜੀ ਹੈ ਕਿ ਲੋਕ ਤਿਲਕ ਤਿਲਕ ਕੇ ਡਿੱਗੀ ਜਾਂਦੇ ਨੇ, ਉਹਦਾ ਕੀ ਕਰਾਂਗੇ?
ਦੇਖੋ ਜੀ, ਡੀਸੀ ਸਾਹਿਬ ਨਾ ਮੰਥਲੀ ਰੋਡ ਸੇਫਟੀ ਦੀ ਇੱਕ ਮੀਟਿੰਗ ਲੈਂਦੇ ਆ, ਜਿਹਦੇ ਚ ਕਿਉਂਕਿ ਸੜਕਾਂ ਦਾ ਸਾਡਾ ਏਰੀਆ ਨਹੀਂ ਹੈ, ਬਟ ਉਹ ਮੰਥਲੀ ਮੀਟਿੰਗਸ 'ਚ ਰਿਵਿਊ ਵੀ ਕਰਦੇ ਆ ਤੇ I think ਕਾਫੀ ਸੁਧਾਰ ਕਰ ਵੀ ਰਹੇ ਆ। ਸੋ ਉਹਨਾਂ ਨੂੰ ਪੁੱਛ ਲਓ ਤਾਂ ਬੈਟਰ ਹੈ। Thank.